ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦਾ ਥੰਬਨੇਲ ਤੁਸੀਂ ਦੇਖ ਹੀ ਲਿਆ ਆ। ਮੈਨੂੰ ਮੈਸੇਜ ਕੀਤਾ ਕਿਸੇ ਨੇ ਕਿ ਭਾਜੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਪੂਜਾ ਕਿਵੇਂ ਕਰ ਸਕਦੇ ਆ, ਵੀਡੀਓ ਬਣਾ ਕੇ ਕਹਿੰਦੇ ਤੁਸੀਂ ਦੱਸੋ ਸਾਰਿਆਂ ਨੂੰ। ਤਾਂ ਮੈਂ ਸੋਚਿਆ ਕਿ ਕੋਈ ਗੱਲ ਨਹੀਂ। ਇੱਕ ਗੱਲ ਮੈਂ ਪਹਿਲਾਂ ਇਹ ਦੱਸਣੀ ਚਾਹੁੰਦਾ ਕਿ ਜਿੰਨੇ ਤੁਸੀਂ ਮੈਨੂੰ ਕਾਫੀ ਸਮੇਂ ਤੋਂ ਜਾਣਦੇ ਹੋ ਜਾਂ ਵਿੱਚੋਂ ਕਈ ਲੋਕ ਜਿਹੜੇ ਮੈਨੂੰ ਮਿਲੇ ਹੋਏ ਨੇ, ਉਹ ਇਹ ਗੱਲ ਜ਼ਰੂਰ ਜਾਣਦੇ ਨੇ ਕਿ ਮੈਂ ਅੱਜ ਤੱਕ ਕਦੇ ਵੀ ਕਿਸੇ ਨੂੰ ਕਿਸੇ ਵਹਿਮ 'ਚ ਨਹੀਂ ਪਾਇਆ ਤੇ ਨਾ ਮੈਂ ਚਾਹੁੰਦਾ ਆ ਕਿ ਸਾਈਂ ਜੀ ਨੂੰ ਮੰਨਣ ਵਾਲਾ ਜਾਂ ਕੋਈ ਵੀ ਆਪਣੇ ਗੁਰੂ ਪੀਰ ਨੂੰ ਮੰਨਣ ਵਾਲਾ ਕਿਸੇ ਤਰ੍ਹਾਂ ਦੇ ਵਹਿਮ ਦੇ ਵਿੱਚ ਪਵੇ। ਮੈਂ ਹਮੇਸ਼ਾ ਇਹ ਚਾਹੁੰਦਾ ਹੁੰਦਾ ਕਿ ਤੁਸੀਂ ਆਪਣੇ ਪੀਰ ਨੂੰ, ਆਪਣੇ ਸਾਈਂ ਨੂੰ, ਆਪਣੇ ਗੁਰੂ ਨੂੰ ਬਿਨਾਂ ਵਹਿਮ ਤੋਂ ਮੰਨੋ, ਸਿਰਫ ਪਿਆਰ ਕਰੋ। ਸੋ ਫਿਰ ਵੀ ਜੇ ਕਿਸੇ ਦਾ ਚਾਅ ਆ ਤਾਂ ਉਹਨਾਂ ਵਾਸਤੇ ਮੈਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਜਵਾਬ ਲੈ ਕੇ ਆਉਂਦਾ ਰਹਿੰਦਾ ਆ ਆਪਣੇ ਹਿਸਾਬ ਨਾਲ, ਬਿਨਾਂ ਕਿਸੇ ਵਹਿਮ ਤੋਂ। ਠੀਕ ਹੈ ਜੀ। ਹੁਣ ਇਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਸਾਈਂ ਜੀ ਦੀ ਜਿਹੜੀ ਪੂਜਾ ਆਪਾਂ ਕਿਵੇਂ ਕਰ ਸਕਦੇ ਹਾਂ। ਸੋ ਵੈਸੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਈਂ ਲਾਡੀ ਸ਼ਾਹ ਸਰਕਾਰ ਕਦੇ ਨਹੀਂ ਉਹਨਾਂ ਨੇ ਕਿਹਾ ਕਿ ਤੁਸੀਂ ਪੂਜਾ ਕਰਨੀ ਹੈ ਮੇਰੀ ਜਾਂ ਨਹੀਂ ਕਰਨੀ। ਉਹਨਾਂ ਨੇ ਕਦੇ ਕਿਸੇ ਨੂੰ ਵਹਿਮ 'ਚ ਨਹੀਂ ਪਾਇਆ। ਉਹ ਕਹਿੰਦੇ ਸੀ ਕਿ ਭਾਈ ਮੇਰੇ ਕੋਲੇ ਆਉਣ ਤੋਂ ਚੰਗਾ ਤੁਸੀਂ ਆਪਣੇ ਮਾਪਿਓ ਦੇ ਪੈਰੀਂ ਹੱਥ ਲਾ ਲਿਆ ਕਰੋ, ਵੀ ਮੇਰੇ ਕੋਲ ਨਾ ਆਇਆ ਕਰੋ, ਤੁਸੀਂ ਉਹਨਾਂ ਨੂੰ ਚੱਜ ਨਾਲ ਬੁਲਾ ਲਓ ਤਾਂ ਉਹੀ ਬਹੁਤ ਆ। ਤਾਂ ਸਾਈਂ ਜੀ ਨੇ ਕਦੇ ਕਿਸੇ ਨੂੰ ਰੋਕਿਆ ਨਹੀਂ ਕਿਤੇ ਜਾਣ ਤੋਂ। ਉਹ ਕਹਿੰਦੇ ਵੀ ਜਿਹਨੂੰ ਤੁਸੀਂ ਮੰਨਦੇ ਹੋ ਉਹਨੂੰ ਮੰਨੋ, ਮੇਰੇ ਕੋਲ ਨਾ ਆਓ। ਪਰ ਲੋਕਾਂ ਦਾ ਪਿਆਰ ਹੁੰਦਾ ਸੀ ਕਿ ਨਹੀਂ, ਅਸੀਂ ਸਾਈਂ ਜੀ ਨੂੰ ਮਿਲਣਾ ਹੈ, ਅਸੀਂ ਸਾਈਂ ਕੋਲ ਜਾਣਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਪੂਜਾ ਕਰਨੀ ਆ, ਇਹਦੇ ਵਿੱਚ ਵੈਸੇ ਤਾਂ ਕੋਈ ਵੀ ਤਰੀਕਾ ਨਹੀਂ, ਕੋਈ ਵੀ ਨਿਯਮ ਨਹੀਂ ਦੱਸਿਆ ਹੋਇਆ ਵੀ ਕਿਵੇਂ ਕਰਨੀ ਆ, ਪਰ ਤੁਸੀਂ ਕਿਵੇਂ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਆ ਕਿ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਸਰੂਪ ਇੱਕ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੋਵੇ, ਉਹ ਸਰੂਪ ਤੁਸੀਂ ਪ੍ਰਿੰਟ ਕਰਵਾਓ, ਇਸ਼ਕ ਨਾਲ ਪਿਆਰ ਨਾਲ ਉਹਨੂੰ ਫਰੇਮ ਕਰਵਾਓ ਤੇ ਘਰੇ ਜਿੱਥੇ ਤੁਸੀਂ ਸਾਈਂ ਜੀ ਦੀ ਪੂਜਾ ਕਰਨੀ ਚਾਹੁੰਦੇ ਹੋ ਉਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਸਥਾਪਿਤ ਕਰੋ, ਵਿਰਾਜਮਾਨ ਕਰੋ, ਅਰਦਾਸ ਕਰਕੇ ਕਿ ਸਰਕਾਰ ਆ ਤੁਹਾਡੀ ਜਗ੍ਹਾ ਆ। ਉਸ ਤੋਂ ਬਾਅਦ ਸਾਈਂ ਜੀ ਦੇ ਨਾਮ ਦੀ ਤੁਸੀਂ ਜੋਤ ਜਗਾਉਣੀ ਚਾਹੁੰਦੇ ਹੋ ਜਾਂ ਚਿਰਾਗ ਜਗਾਉਣਾ ਚਾਹੁੰਦੇ ਹੋ, ਜੋ ਵੀ ਤੁਹਾਡਾ ਦਿਲ ਕਰੇ, ਉਹ ਜੋਤ ਜਾਂ ਚਿਰਾਗ ਤੁਸੀਂ ਤੇਲ ਦਾ ਜਗਾਉਣਾ ਚਾਹੁੰਦੇ ਹੋ ਜਾਂ ਦੇਸੀ ਘਿਓ ਦਾ ਜਗਾਉਣਾ ਚਾਹੁੰਦੇ ਹੋ, ਇਹ ਵੀ ਜੋ ਤੁਹਾਡਾ ਦਿਲ ਕਰੇ। ਜੇ ਤੁਸੀਂ ਜੋਤ ਜਗਾਉਣੀ ਆ ਸਾਈਂ ਜੀ ਦੇ ਨਾਮ ਦੀ, ਚਾਹੇ ਦੇਸੀ ਘਿਓ ਦੀ ਚਾਹੇ ਸਰ੍ਹੋਂ ਦੇ ਤੇਲ ਦੀ, ਉਹ ਤੁਸੀਂ ਚਾਹੇ ਡੇਲੀ ਲਗਾ ਸਕਦੇ ਹੋ।
ਸਵੇਰੇ ਜਗਾ ਸਕਦੇ ਹੋ, ਸ਼ਾਮ ਨੂੰ ਜਗਾ ਸਕਦੇ ਹੋ, ਕਿਸੇ ਵੀ ਇੱਕ ਟਾਈਮ ਡੇਲੀ ਜਗਾ ਸਕਦੇ ਹੋ। ਪਰ ਜੇ ਤੁਸੀਂ ਸਾਈਂ ਜੀ ਦੇ ਨਾਮ ਦਾ ਚਿਰਾਗ ਜਗਾਉਣਾ ਨਾ, ਤਾਂ ਉਹਦਾ ਇੱਕ ਦਿਨ ਬੰਨ੍ਹ ਲਿਓ ਕਿ ਇੱਕੋ ਦਿਨ ਰੱਖਣਾ, ਉਸ ਦਿਨ ਚਿਰਾਗ ਜਗਾਉਣਾ, ਚਾਹੇ ਸਵੇਰੇ ਚਾਹੇ ਸ਼ਾਮ ਨੂੰ। ਵੈਸੇ ਚਿਰਾਗ ਜਗਾਉਣ ਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਵਹਿਮ ਆ ਜਾਂ ਸਾਨੂੰ ਕਿਸੇ ਨੇ ਮਨਾ ਕੀਤਾ ਵੀ ਚਿਰਾਗ ਤੁਹਾਡੇ ਜਗਦੇ ਹੀ ਨਹੀਂ ਜਾਂ ਤੁਹਾਡੇ ਚਿਰਾਗ ਜਗਦੇ ਨੇ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਜਦੋਂ ਤੁਹਾਨੂੰ ਆਪਣੇ ਗੁਰੂ ਨਾਲ, ਆਪਣੇ ਪੀਰ ਨਾਲ ਪਿਆਰ ਆ ਨਾ, ਤਾਂ ਤੁਸੀਂ ਉਹਦੇ ਪਿਆਰ ਦੇ ਵਿੱਚ ਜੋ ਤੁਹਾਡਾ ਜੀ ਕਰਦਾ ਤੁਸੀਂ ਉਹ ਕਰ ਸਕਦੇ ਹੋ। ਉਹਨੇ ਗੁੱਸੇ ਨਹੀਂ ਹੋਣਾ, ਉਹਨੇ ਖੁਸ਼ ਹੋਣਾ ਕਿ ਇਹ ਮੈਨੂੰ ਪਿਆਰ ਕਰਦੇ ਆ ਤੇ ਮੇਰੇ ਪਿਆਰ ਦੇ ਵਿੱਚ ਇਹ ਕੀ ਕੁਛ ਕਰਦੇ ਨੇ। ਸੋ ਤੁਸੀਂ ਜੋਤ ਜਗਾ ਕੇ ਸਾਈਂ ਜੀ ਦੇ ਮੂਹਰੇ ਹੱਥ ਜੋੜ ਕੇ ਸਿਰਫ ਇਹੀ ਅਰਦਾਸ ਕਰਨੀ ਹੈ ਕਿ ਸਰਕਾਰ, ਮੈਂ ਤੁਹਾਡਾ ਮੁਰੀਦ ਹਾਂ, ਸਭ ਕੁਝ ਤੁਸੀਂ ਹੋ ਮੇਰੇ ਵਾਸਤੇ, ਮੇਰਾ ਰੱਬ ਤੁਸੀਂ ਹੋ, ਬਸ ਆਪਣਾ ਜਿਹੜਾ ਆਸ਼ੀਰਵਾਦ ਆ ਉਹ ਬਣਾਈ ਰੱਖਿਓ ਤੇ ਸਾਨੂੰ ਆਪਣੀ ਮੁਰੀਦ ਬਣਾਈ ਰੱਖਿਓ, ਸਾਨੂੰ ਕਦੇ ਵੀ ਛੱਡਿਓ ਨਾ, ਤਾਂ ਕਿ ਸਾਈਂ ਜੀ ਨੂੰ ਇਹ ਪਤਾ ਲੱਗੇ ਕਿ ਆਪਾਂ ਉਹਨਾਂ ਦੇ ਮੁਰੀਦ ਹਾਂ ਬਿਨਾਂ ਕਿਸੇ ਮਤਲਬ ਤੋਂ, ਸਿਰਫ ਪਿਆਰ ਦੇ ਨਾਲ। ਸਿਰਫ ਇੰਨਾ ਕੁ ਤਰੀਕਾ ਸਾਈਂ ਜੀ ਦੀ ਪੂਜਾ ਕਰਨ ਦਾ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਤੁਸੀਂ ਕੋਈ ਮੰਤਰ ਪੜ੍ਹਨਾ ਜਾਂ ਤੁਸੀਂ ਕੋਈ ਕੁਛ ਕਰਨਾ। ਜਿਹੜਾ ਤੁਹਾਡੇ ਕੋਲ ਕੋਈ ਪਾਠ ਆ, ਤੁਸੀਂ ਸਿਰਫ ਪਾਠ ਕਰ ਸਕਦੇ ਹੋ, ਸਭ ਦਾ ਭਲਾ ਮੰਗੋ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇ ਤੁਹਾਡੇ ਕੋਲੇ ਕੋਈ ਤੁਹਾਡਾ ਕਿੱਸਾ ਪਿਆ ਆ ਤਾਂ ਮੇਰੇ ਨਾਲ ਤੁਸੀਂ ਇਸ WhatsApp number ਦੇ ਉੱਤੇ ਸਾਂਝਾ ਕਰ ਸਕਦੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੈ ਸਾਈਂ ਜੀ।